ਗੁਜਰਾਤ ਦੇ ਸੂਰਤ ਸ਼ਹਿਰ ਦੇ ਅਸੀਂ ਇਸ ਇਲਾਕੇ ਦੇ ਵਿੱਚ ਖੜ੍ਹੇ ਹਾਂ ਇਸ ਸਮੇਂ। ਇਸ ਪਾਵਨ ਸਥਾਨ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ ਹਨ। ਬਿਲਕੁਲ ਖੰਡਰ ਬਣਿਆ ਹੋਇਆ, ਕੋਈ ਇੱਥੇ ਮਤਲਬ ਉੱਦਾਂ ਦਾ ਪ੍ਰਬੰਧ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਬੋਲਦੀ ਹੈ, ਗੁਰੂ ਸਾਹਿਬ ਇੱਥੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸੰਗਤ ਜੀ ਆਪ ਜੀ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਵਿਸਾਖੀ ਸਮਾਗਮਾਂ ਦੇ ਲਈ ਅਸੀਂ ਗੁਜਰਾਤ ਵਿਖੇ ਆਏ ਪਏ ਹਾਂ ਜੀ। ਇੱਕ ਅਹਿਮ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ ਜੋ ਕਿ ਸਾਨੂੰ ਇੱਥੇ ਆਏ ਤੇ ਪਤਾ ਲੱਗਾ ਹੈ। ਜਿਵੇਂ ਕਿ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਸਤਿਗੁਰੂ ਜੀ ਨੇ ਚਾਰ ਉਦਾਸੀਆਂ ਕੀਤੀਆਂ ਨਾ, ਚਾਰ ਦਿਸ਼ਾਵਾਂ ਦੀਆਂ ਯਾਤਰਾਵਾਂ ਕੀਤੀਆਂ। 24,000 ਕਿਲੋਮੀਟਰ ਦਾ ਸਫ਼ਰ ਪੈਦਲ ਤੈਅ ਕਰਕੇ ਗੁਰੂ ਸਾਹਿਬ ਜੀ ਨੇ ਸੱਚ ਦਾ ਹੋਕਾ ਘਰ ਘਰ ਜਾ ਕੇ ਦਿੱਤਾ। ਤੇ ਉਹਨਾਂ ਉਦਾਸੀਆਂ ਦੌਰਾਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੁਜਰਾਤ ਦੇ ਸੂਰਤ ਸ਼ਹਿਰ ਦੇ ਵਿੱਚ ਵੀ ਆਏ। ਤੇ ਇੱਥੇ ਜਿੱਥੇ ਸਤਿਗੁਰੂ ਜੀ ਆਏ, ਉਹ ਅਸਥਾਨ ਵੀ ਮੌਜੂਦ ਹੈ, ਪਰ ਸਿੱਖਾਂ ਕੋਲ ਨਹੀਂ ਹੈ, ਕਿਸੇ ਮਹੰਤ ਦਾ ਕਬਜ਼ਾ ਹੈ। ਤੇ ਉਹਦੇ ਬਾਰੇ ਜਾਣਕਾਰੀ ਆਪਾਂ ਲਵਾਂਗੇ ਇੱਥੋਂ ਦੀਆਂ ਸੰਗਤਾਂ ਪਾਸੋਂ, ਇੱਥੋਂ ਦੇ ਵੀਰਾਂ ਪਾਸੋਂ, ਜੋ ਕਿ ਉਹਨਾਂ ਨੇ ਖੋਜ ਕੀਤੀ ਹੈ, ਉਸ ਥਾਂ ਦਾ ਪੂਰਾ ਬਾਇਓਡਾਟਾ ਕਢਵਾਇਆ ਹੈ। ਤੇ ਉਹ ਥਾਂ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਤੇ ਬੋਲਦੀ ਹੈ ਉਸ ਸਮੇਂ ਦੀ, ਅੱਜ ਤੋਂ 550 ਸਾਲ ਪੁਰਾਣੀ ਜਗ੍ਹਾ, ਤੇ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਬੈਠੇ ਨੇ ਜੀ ਬਾਬਾ ਦੀਪ ਸਿੰਘ ਜੀ ਵੈਲਫੇਅਰ ਟਰਸਟ ਦੇ ਮੁੱਖ ਸੇਵਾਦਾਰ ਸਰਦਾਰ ਬਲਜਿੰਦਰ ਸਿੰਘ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇਹ ਸਾਰੀ ਕਾਰਵਾਈ ਕਰ ਰਹੇ ਨੇ ਤੇ ਅੱਗੋਂ ਕੇਸ ਕਰਨ ਦਾ ਵੀ ਜਿਹੜਾ ਵਿਚਾਰ ਹੈ ਚੱਲ ਰਿਹਾ ਵੀ ਉੱਥੇ ਕੇਸ ਕੀਤਾ ਜਾਵੇ ਤੇ ਉਹ ਜਗ੍ਹਾ ਆਪਣੇ ਕੋਲ ਆਵੇ। ਸਭ ਤੋਂ ਪਹਿਲਾਂ ਤਾਂ ਭਾਈ ਸਾਹਿਬ ਜੀ ਸਵਾਗਤ ਹੈ ਆਪ ਜੀ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਬੈਠੇ ਨੇ ਜੀ ਸਰਦਾਰ ਰਵਿੰਦਰਪਾਲ ਸਿੰਘ ਜੀ, ਜਨਰਲ ਸਕੱਤਰ ਗੁਰਦੁਆਰਾ ਗੁਰੂ ਨਾਨਕ ਵਾੜੀ ਸੂਰਤ ਊਧਨਾ, ਉੱਥੋਂ ਦੇ ਸੇਵਾਦਾਰ। ਸੋ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਸਵਾਗਤ ਹੈ ਦੋਵਾਂ ਵੀਰਾਂ ਦਾ।
ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਸਭ ਤੋਂ ਪਹਿਲਾਂ ਤਾਂ ਦੱਸੋ ਜੀ, ਜਿਹੜੀ ਆਪ ਜੀ ਨੇ ਜਾਣਕਾਰੀ ਸਾਨੂੰ ਦਿੱਤੀ ਹੈ ਵੀ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਤੇ ਉਹ ਜਗ੍ਹਾ ਵੀ ਇੱਥੇ ਮੌਜੂਦ ਹੈ, ਇਹਦੇ ਬਾਰੇ ਤੁਹਾਨੂੰ ਪਤਾ ਕਿਵੇਂ ਲੱਗਾ? ਪਹਿਲਾਂ ਤਾਂ ਇਹ ਥੋੜਾ ਜਿਹਾ ਜਾਣਨਾ ਪਾਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਨੂੰ ਨਹੀਂ ਇਹ ਜਗ੍ਹਾ ਦਾ ਪਤਾ। ਭਗਵਾਨ ਸਿੰਘ ਜੀ ਖੋਜੀ ਜੀ ਇਹ ਜਗ੍ਹਾ ਦੀ ਖੋਜ ਕਰਦੇ ਕਰਦੇ ਇੱਥੇ ਆਏ ਤੇ ਉਹਨਾਂ ਸਾਨੂੰ ਚਾਨਣਾ ਪਾਇਆ ਕਿ ਇੱਥੇ ਗੁਰੂ ਨਾਨਕ ਦੇਵ, ਉਹ ਸਮਝਦੇ ਕਿ ਉਦਨਾਵਾੜੀ ਗੁਰਦੁਆਰਾ ਬਾਬੇ ਨਾਨਕ ਦੀ ਜਗ੍ਹਾ ਹੈ, ਪਰ ਉਹਨਾਂ ਖੋਜ ਕੀਤੀ ਤੇ ਉਹਨਾਂ ਫਿਰ market, textile market ring road ਦੇ ਉੱਤੇ ਸਥਿਤ ਇਹ ਜਗ੍ਹਾ ਬਾਬਾ ਜੀ ਦੀ ਨਾਨਕ ਪੱਤੀ ਮੰਦਰ ਟਰਸਟ ਦੇ ਨਾਂ ਤੇ ਜਗ੍ਹਾ ਹੈ ਬਾਬਾ ਜੀ ਦੀ।
ਅੱਛਾ। ਅੱਛਾ। ਅੱਛਾ।
ਤੇ ਉਹਨਾਂ ਨੇ ਖੋਜ ਕਰਕੇ ਸਾਨੂੰ ਚਾਨਣਾ ਪਾਇਆ ਤੇ ਅਸੀਂ ਹੁਣ ਅੱਗੇ ਸੋਚ ਰਹੇ ਹਾਂ ਕਿ ਇਹ ਜਗ੍ਹਾ ਆਪਾਂ ਨੂੰ ਲਈ ਜਾਵੇ। ਕਿਸੇ ਮਹੰਤ ਦਾ ਕਬਜ਼ਾ ਵਾ, ਮਹੰਤ ਨੇ ਅਗਾਂਹ ਕਿਸੇ ਬਿਲਡਰ ਨੂੰ ਵੇਚ ਦਿੱਤੀ ਜਗ੍ਹਾ।
ਹੂੰ। ਅੱਛਾ।
ਤੋਂ ਬਿਲਡਰ ਤੇ ਚਲੋ ਉਸ ਜਗ੍ਹਾ ਤੇ ਹਲੇ ਕੁਛ ਨਹੀਂ ਬਣਾਇਆ, ਥੋੜੀ ਜਗ੍ਹਾ ਤੇ ਉਹਨਾਂ ਆਪਣੀ ਪਾਰਕਿੰਗ ਬਣਾਈ ਹੈ ਗੱਡੀਆਂ ਦੀ। ਪਰ ਇੱਥੇ 40 ਘਰ ਹੀ, 40 ਦੇ ਵਿੱਚੋਂ 20 ਘਰ ਵੇਚ ਚੁੱਕੇ ਨੇ, 20 ਘਰ ਇੱਥੇ ਹੀ ਨੇ। ਤੋ ਜਦੋਂ ਅਸੀਂ ਜਾਂਦੇ ਕਿਤੇ ਕਦਾਈ ਉੱਥੇ, ਤੋਂ 20 ਘਰ ਸਾਡੇ ਨਾਲ ਤਿਆਰ ਨੇ ਕਿ ਤੁਸੀਂ ਸਾਡੇ ਨਾਲ ਤਿਆਰ ਰਹੋ ਤੇ ਆਪਾਂ ਇਹ ਜਗ੍ਹਾ ਤੇ ਕਬਜ਼ਾ ਲੈਂਦੇ ਹਾਂ। ਤੇ ਹੁਣ ਆਪਾਂ ਇੱਥੋਂ ਦੇ ਬੜੂਚ ਦੇ ਮੁੱਖ ਸੇਵਾਦਾਰ ਚਾਦਰ ਸਾਹਿਬ ਗੁਰਦੁਆਰਾ ਬਾਬਾ ਨਾਨਕ ਜੀ, ਉੱਥੇ ਵੀ ਉਦਾਸੀਆਂ ਵਿੱਚ ਰਹੇ ਨੇ, ਉੱਥੇ ਵੀ ਰੁਕੇ ਰਸਤੇ ਦੇ ਬਾਬਾ ਰਣਜੀਤ ਸਿੰਘ ਜੀ, ਬਾਬਾ ਲੱਖਾ ਸਿੰਘ ਜੀ, ਉਹਨਾਂ ਨੂੰ ਅਸੀਂ ਚਾਨਣਾ ਪਾਇਆ ਸੀ, ਉਹ ਵੀ ਆ ਕੇ ਵੇਖ ਕੇ ਗਏ ਨੇ ਇੱਥੇ। ਤੇ ਉਹ ਕਹਿੰਦੇ ਆਪਾਂ ਕੁਝ ਵਕੀਲ ਕਰਕੇ ਤੇ ਜਗ੍ਹਾ ਤੇ ਆਪਾਂ ਕਬਜ਼ਾ ਕਰਨਾ ਵਾ, ਸੰਗਤਾਂ ਦੀ ਸਹਿਯੋਗ ਦੀ ਲੋੜ ਆ। ਬਸ ਜਿਵੇਂ ਪਰਮਾਤਮਾ ਚਾਹੂਗਾ ਇਸ ਜਗ੍ਹਾ ਤੇ ਆਪਣਾ ਕਬਜ਼ਾ ਸਰਦਾਰਾਂ ਦਾ ਜ਼ਰੂਰ ਹੋਊਗਾ, ਸਿੱਖਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਤੇ ਹੁਣ ਉੱਥੇ ਕੋਈ ਉਹਨਾਂ ਨੇ ਆਪਣੀ ਮੱਠ ਵਗੈਰਾ ਬਣਾਈ ਹੋਈ ਹੈ ਮਹੰਤ ਨੇ?
ਹਾਂਜੀ।
ਲੋਕੀ ਆਉਂਦੇ ਜਾਂਦੇ ਹੈ ਉੱਥੇ ਕੋਈ?
ਹਾਂਜੀ ਬਾਬਾ ਜੀ, ਉੱਥੇ ਮੰਦਿਰ ਬਣਿਆ ਹੋਇਆ ਹੈ।
ਅੱਛਾ।
ਮੰਦਿਰ ਦੇ ਅੰਦਰ ਬਾਬਾ ਜੀ ਦਾ ਵੱਡਾ ਲੜਕਾ ਸ੍ਰੀ ਚੰਦ ਜੀ ਦੀ ਫੋਟੋ ਵੀ ਪਈ ਏ।
ਅੱਛਾ।
ਇੱਥੋਂ ਤੱਕ ਸੁਣ ਤੱਕ ਹੈ ਕਿ ਇੱਥੇ ਪੁਰਾਤਨ ਗ੍ਰੰਥ ਵੀ ਸੀ।
ਅੱਛਾ।
ਤੇ ਹੁਣ ਉਹ ਮਹੰਤ ਜਿਹੜਾ ਉਹ ਜਗ੍ਹਾ ਵੇਚ ਕੇ ਜਾ ਚੁੱਕਾ ਸੀ ਤੇ ਹੁਣ ਫੇਰ ਵਾਪਸ ਆ ਚੁੱਕਾ ਹੈ ਉੱਥੇ।
ਅੱਛਾ, ਫਿਰ ਵਾਪਸ ਆ ਗਿਆ।
ਫਿਰ ਵਾਪਸ ਆ ਗਿਆ ਹੈ। ਉਹਨੂੰ ਕੁਝ ਪੈਸੇ ਮਿਲੇ, ਕੁਝ ਨਹੀਂ। ਹੁਣ ਬਿਲਡਰ ਵੀ ਇਸ ਚੀਜ਼ ਵਿੱਚ ਟੰਗ ਨਹੀਂ ਅਡਾਉਂਦਾ ਕਿਉਂਕਿ ਮੰਦਿਰ ਦੀ
ਮਹੰਤ ਨਾਲ ਗੱਲਬਾਤ ਹੋਈ ਤੁਹਾਡੀ ਕੋਈ ਇਸ ਵਿਸ਼ੇ ਦੇ ਉੱਤੇ ਵੀ ਇਹ ਜਗ੍ਹਾ ਗੁਰੂ ਨਾਨਕ ਸਾਹਿਬ ਦੀ ਹੈ, ਅਸੀਂ ਲੈਣਾ ਹੈ ਤਾਂ ਚਾਹੁੰਦੇ ਹਾਂ?
ਇੱਥੇ ਬਲਕਾਰ ਸਿੰਘ ਜੀ ਆਪਣਾ ਦੋਸਤ ਨੇ ਬੈਣੀਪਾਲ ਜੀ ਕਰਕੇ, ਉਹਨਾਂ ਦੀ ਮਹੰਤ ਨਾਲ ਗੱਲਬਾਤ ਹੁੰਦੀ ਰਹਿੰਦੀ ਏ।
ਅੱਛਾ।
ਤੇ ਆਪਾਂ ਉਹ ਜਗ੍ਹਾ ਤੇ ਜਾਵਾਂਗੇ ਦੁਪਹਿਰ ਕੀਰਤਨ ਤੋਂ ਬਾਅਦ, ਆਪਾਂ ਉਹਨਾਂ ਨੂੰ ਵੀਰ ਜੀ ਹੋਣਾਂ ਨੂੰ ਸੱਦ ਲਾਂਗੇ। ਉਹਨਾਂ ਬਹੁਤ ਜ਼ੋਰ ਲਾਇਆ, ਉਹੀ ਭਗਵਾਨ ਸਿੰਘ ਖੋਜੀ ਨੂੰ ਉਹਨਾਂ ਹੀ ਬੁਲਾਇਆ ਇੱਥੇ।
ਅੱਛਾ।
ਤੇ ਗੁਰਦੁਆਰੇ ਤੋਂ ਬਲਕਾਰ ਸਿੰਘ ਜੀ ਨੂੰ ਆਪਾਂ ਬੁਲਾਵਾਂਗੇ, ਅੱਗੇ ਦੀ ਕਾਰਵਾਈ ਆਪਾਂ ਉੱਥੇ ਜਾ ਕੇ ਸ਼ੂਟਿੰਗ ਕਰਾਂਗੇ।
ਬਿਲਕੁਲ।
ਜੋ ਵੀ ਹੋਊਗਾ ਆਪਾਂ ਉੱਥੇ ਕਾਰਵਾਈ ਕਰਨ ਦੇ, ਉਹ ਮਹੰਤਾਂ ਨੂੰ ਮਿਲਦਾ ਰਹਿੰਦਾ ਵਾ, ਉਹ ਆਉਂਦਾ ਜਾਂਦਾ ਰਹਿੰਦਾ ਉੱਥੇ।
ਠੀਕ।
ਤੇ ਮੇਰਾ ਬਹੁਤ ਮਿੱਤਰ ਆ, ਸਹਿਯੋਗੀ ਆ, ਅਸੀਂ ਦੋਵੇਂ ਉੱਥੇ ਆਉਂਦੇ ਜਾਂਦੇ ਰਹਿੰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਕਾਰਜ ਕਰ ਰਹੇ ਹੋ। ਭਗਵਾਨ ਸਿੰਘ ਖੋਜੀ ਵੀਰ, ਉਹ ਵੀ ਸਾਡੇ ਮਿੱਤਰ ਹੀ ਨੇ, ਪਟਿਆਲੇ ਦੇ ਹੀ ਨੇ, ਤੇ ਬਹੁਤ ਖੋਜਾਂ ਉਹਨਾਂ ਨੇ ਇਹੋ ਜਿਹੇ ਸਥਾਨ ਕਈਆਂ ਥਾਵਾਂ ਤੋਂ ਉਹਨਾਂ ਨੇ ਸਾਹਮਣੇ ਲਿਆਉਂਦੇ ਨੇ ਸੰਗਤ ਦੇ। ਤੇ ਇਹ ਵੀ ਸਥਾਨ ਤੇ ਹੋਣਾ ਚਾਹੀਦਾ ਜੀ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਹੈ, ਤਾਂ ਉੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਥਾਨ ਪ੍ਰਗਟ ਹੋਵੇ, ਉੱਥੇ ਪ੍ਰਕਾਸ਼ ਹੋਵੇ, ਗੁਰੂ ਕੀਆਂ ਸੰਗਤਾਂ ਜੁੜਨ, ਤੇ ਬਹੁਤ ਜ਼ਰੂਰੀ। ਗੁਰੂ ਸਾਹਿਬ ਜੀ ਦਾ ਜੇ ਪਾਵਨ ਇਤਿਹਾਸਕ ਸਥਾਨ ਹੈ ਤਾਂ ਫਿਰ ਉਹ ਆਪਣੇ ਸੇਵਾ ਦੇ ਵਿੱਚ ਹੋਣਾ ਚਾਹੀਦਾ। ਸੋ ਸੰਗਤ ਜੀ, ਕੀਰਤਨ ਤੋਂ ਬਾਅਦ ਫਿਰ ਆਪਾਂ ਉੱਥੇ ਜਾਵਾਂਗੇ, ਦੇਖ ਕੇ ਵੀ ਆਵਾਂਗੇ, ਸਾਰੀ ਤੁਹਾਨੂੰ ਵੀ ਦਿਖਾਵਾਂਗੇ ਜਗ੍ਹਾ, ਤੇ ਜੋ ਵੀ ਗੱਲਬਾਤ ਹੁੰਦੀ ਹੈ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਫਿਰ ਮਿਲਦੇ ਆ ਜੀ ਆਪਾਂ ਉਸ ਸਥਾਨ ਤੇ ਪਹੁੰਚ ਕੇ ਆਪ ਜੀ ਦੇ ਨਾਲ ਇਸ ਵੀਡੀਓ ਦੇ ਵਿੱਚ। ਸੋ ਨਾਲ ਬੈਠੇ ਨੇ ਜੀ ਸਰਦਾਰ ਰਵਿੰਦਰਪਾਲ ਸਿੰਘ ਜੀ, ਜਨਰਲ ਸਕੱਤਰ ਗੁਰਦੁਆਰਾ ਗੁਰੂ ਨਾਨਕ ਵਾੜੀ, ਜਿਨ੍ਹਾਂ ਦੇ ਹੁਕਮ ਸਦਕਾ ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ। ਸੋ ਭਾਈ ਸਾਹਿਬ ਜੀ, ਆਪ ਜੀ ਵੀ ਕੋਈ ਆਪਣੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਕਿ ਸੂਰਤ ਵਿੱਚ ਬਹੁਤ ਬੜੀ ਹੋਈ ਸੰਖਿਆ ਵਿੱਚ ਸਿੱਖ ਸੰਗਤਾਂ ਰਹਿੰਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਜਗ੍ਹਾ ਸਿੱਖਾਂ ਦੇ ਨਾਮ ਜਿਹੜੇ ਗੁਰਦੁਆਰਾ ਸਾਹਿਬ, ਇੱਥੇ ਬਹੁਤ ਬੜਾ ਗੁਰਦੁਆਰਾ ਸਾਹਿਬ ਬਣ ਸਕੇ। ਇਹ ਇਤਿਹਾਸਿਕ ਜਗ੍ਹਾ ਹੈ ਗੁਰੂ ਨਾਨਕ ਦੇਵ ਜੀ ਦੀ, ਇਹ ਸਾਨੂੰ ਸਿੱਖ ਸਮਾਜ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਦੇ ਹੱਥੋਂ ਹੀ ਇਹ ਸਭ ਕੰਮ ਹੋਣੇ ਨੇ। ਪਰ ਜਦੋਂ ਤੱਕ ਸਿੱਖ ਸੰਗਤ ਸਾਡੇ ਨਾਲ ਏਕਾ ਲਾ ਕੇ ਇਕੱਠੇ ਜੁੜ ਕੇ ਅਸੀਂ ਇਹ ਸੇਵਾ ਲਈਏ ਕਿ ਅਸੀਂ ਸਮਾਜ ਲਈ ਇਹ ਜਗ੍ਹਾ ਲੈ ਕੇ ਇੱਥੇ ਗੁਰਦੁਆਰਾ ਇੱਕ ਸਥਾਪਿਤ ਕਰ ਸਕੀਏ, ਕਿਉਂਕਿ ਮਹੰਤ ਸਿੱਖ ਕੌਮ ਦੇ ਨਹੀਂ, ਕਿਉਂਕਿ ਸਿੱਖ ਸਮਾਜ ਗੁਰੂ ਗ੍ਰੰਥ ਸਾਹਿਬ ਦੀ ਓਟ ਲੈ ਕੇ ਚੱਲਦਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਜਗ੍ਹਾ ਤੇ ਇੱਕ ਸੁੰਦਰ ਗੁਰਦੁਆਰਾ ਸਾਹਿਬ ਬਣ ਸਕੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਸਕੇ ਤੇ ਸਿੱਖ ਸੰਗਤਾਂ ਇੱਥੇ ਆਇਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਸੋ ਵਿਸਾਖੀ ਸਮਾਗਮ ਨੂੰ ਮੁੱਖ ਰੱਖਦਿਆਂ ਇਹਨਾਂ ਵੱਲੋਂ ਐਤਕੀ ਇੱਥੇ ਅੰਮ੍ਰਿਤ ਸੰਚਾਰ ਦਾ ਵੀ ਪ੍ਰਬੰਧ ਕੀਤਾ ਗਿਆ ਤੇ ਤਕਰੀਬਨ 90 ਦੇ ਕਰੀਬ ਪ੍ਰਾਣੀ ਅੰਮ੍ਰਿਤ ਛਕ ਕੇ ਗੁਰੂ ਕੇ ਜਾਜੇ ਕੱਲ੍ਹ ਚੜ੍ਹੇ ਨੇ। ਇਹਦੇ ਲਈ ਵੀ ਅਸੀਂ ਵਧਾਈ ਦੇ ਪਾਤਰ ਹਾਂ ਜੀ। ਆਪ ਜੀ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਆਪ ਜੀ ਨੂੰ, ਕਿਉਂਕਿ ਬਹੁਤ ਜ਼ਰੂਰੀ ਹੈ, ਖਾਸ ਕਰਕੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਅੰਮ੍ਰਿਤ ਸੰਚਾਰ ਹੋਣਾ ਸਾਲ 'ਚ ਇੱਕ ਵਾਰੀ ਤਾਂ ਹਰ ਇੱਕ ਗੁਰੂ ਘਰ ਦੇ ਵਿੱਚ ਚਾਹੀਦਾ, ਬਹੁਤ ਜ਼ਰੂਰੀ ਹੈ, ਤਾਂ ਹੀ ਆਪਾਂ ਅੱਗੇ ਆਪਣੀ ਕੌਮ ਨੂੰ ਜਿਹੜਾ ਅੱਗੇ ਵਧਾ ਸਕਦੇ ਹਾਂ। ਸੋ ਸੰਗਤ ਜੀ, ਫਿਰ ਆਪਾਂ ਮਿਲਾਂਗੇ, ਜਾ ਕੇ ਉਸ ਸਥਾਨ ਤੇ ਦਰਸ਼ਨ ਕਰਦੇ ਹਾਂ, ਦੇਖਦੇ ਹਾਂ ਤੇ ਗੱਲਬਾਤ ਜੋ ਵੀ ਹੁੰਦੀ ਹੈ ਫਿਰ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਸੀਂ ਬੇਨਤੀ ਕਰਾਂਗੇ, ਸਾਡੇ ਪੰਥਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗੇ ਕਿ ਜ਼ਰੂਰ ਇਹੋ ਜਿਹੇ ਕਾਰਜਾਂ ਦੇ ਵਿੱਚ ਸਹਿਯੋਗ ਦੇ ਕੇ ਇੱਥੋਂ ਦੇ ਵੀਰਾਂ ਦਾ ਸਾਥ ਦਈਏ, ਤਾਂ ਕਿ ਐਸੇ ਜਿਹੜੇ ਸਥਾਨ ਨੇ ਸੰਗਤ ਦੀ ਸੇਵਾ ਦੇ ਵਿੱਚ ਪ੍ਰਗਟ ਹੋ ਸਕਣ। ਸੋ ਮਿਲਦੇ ਹਾਂ ਫਿਰ ਆਪਾਂ ਉਸ ਸਥਾਨ ਤੇ ਪਹੁੰਚ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਹੁਣੇ ਕਿ ਆਪਾਂ ਉਸ ਜਗ੍ਹਾ ਤੇ ਜਾ ਕੇ ਦੇਖਦੇ ਹਾਂ ਕਿਹੜੀ ਥਾਂ ਹੈ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਬੋਲਦੀ ਹੈ, ਗੁਰੂ ਸਾਹਿਬ ਇੱਥੇ ਆਏ ਨੇ। ਤੇ ਪਹੁੰਚੇ ਹਾਂ ਜੀ ਅਸੀਂ ਉਸ ਥਾਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਖੰਡਰ ਬਣਿਆ ਹੋਇਆ, ਕੋਈ ਇੱਥੇ ਮਤਲਬ ਉੱਦਾਂ ਦਾ ਪ੍ਰਬੰਧ ਨਹੀਂ ਹੈ। ਇਸ ਪਾਵਨ ਸਥਾਨ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ ਹਨ ਤੇ ਇੱਥੋਂ ਬਾਰੇ ਗੱਲਬਾਤ ਕਰਦੇ ਹਾਂ। ਜਿਹੜੇ ਭਾਈ ਸਾਹਿਬ ਇੱਥੋਂ ਦੀ ਖੋਜ ਕਰ ਰਹੇ ਨੇ ਤੇ ਕੋਸ਼ਿਸ਼ ਕਰ ਰਹੇ ਨੇ ਵੀ ਇੱਥੇ ਇਸ ਥਾਂ ਨੂੰ ਆਪਣੇ ਅੰਡਰ ਦੇ ਵਿੱਚ ਲਿਆ ਜਾਏ ਤੇ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇੱਥੇ ਗੁਰੂ ਘਰ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸ਼ੁਭ ਨਾਮ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਠੀਕ ਹੈ, ਤੇ ਕਿਵੇਂ ਪਤਾ ਲੱਗਾ ਤੁਹਾਨੂੰ ਇੱਥੇ ਵੀ ਜਗ੍ਹਾ ਗੁਰੂ ਨਾਨਕ ਸਾਹਿਬ ਜੀ ਦੀ
ਇਹ ਅਸਲ ਦੇ ਵਿੱਚ ਨਾਨਕਵਾੜੀ ਜਗ੍ਹਾ ਜਿਹੜੀ ਮੇਨ ਆ, ਹਾਂਜੀ, ਇਹਦਾ ਨਾਂ ਹੀ ਨਾਨਕਵਾੜੀ ਆ। ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ, ਭਗਵਾਨ ਸਿੰਘ ਖੋਜੀ ਨੂੰ ਮੈਂ ਬੁਲਾਇਆ ਸੀ। ਅੱਛਾ ਜੀ। ਫਿਰ ਮੈਂ ਕਿਹਾ ਉਹਨਾਂ ਨੂੰ ਬੁਲਾ ਤਾਂ ਲਿਆ, ਲੇਕਿਨ ਆਪਾਂ ਪਤਾ ਵੀ ਕਰੀਏ ਸਹੀ ਗੱਲ ਹੈਗੀ ਆ ਕਿ ਨਹੀਂ। ਤੇ ਫਿਰ ਮੈਂ ਇੱਥੇ ਖੋਜ ਕੀਤੀ, ਫਿਰ ਉਹਨਾਂ ਨੇ ਕਿਹਾ ਵੀ ਹਾਂ, ਨਾਨਕਵਾੜੀ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਪ੍ਰਕਾਸ਼ ਇੱਥੇ ਹੁੰਦਾ ਸੀਗਾ। ਅੱਛਾ। ਤੇ ਆਹ ਨਾਨਕ ਪੰਥੀ ਬੋਲ ਕੇ ਟਰਸਟ ਆ, ਨਾਨਕ ਪੰਥੀ ਹੀ ਇਹਨੂੰ ਸੰਭਾਲਦੇ ਨੇ।
ਤੇ اوہ ਵੀ ਚਲਿਆ ਗਿਆ۔ ਹੁਣ ਇੱਥੇ ਕੋਈ ਵਾਲੀ ਵਾਰਿਸ ਨਹੀਂ ਹੈਗਾ।
ਹੁਣ ਕੋਈ ਨਹੀਂ ਹੈ?
ਕੋਈ ਨਹੀਂ, ਕੋਈ ਨਹੀਂ।
ਇੱਕ
ਬਿਲਡਰ ਨੇ ਜਗ੍ਹਾ ਲੈ ਲਈ ਇਹ। ਬਿਲਡਰ ਨੇ ਜਗ੍ਹਾ ਲੈ ਲਈ, ਬਿਲਡਰ ਨੇ ਕਬਜ਼ਾ ਕੀਤਾ, ਲੇਕਿਨ ਹੁਣ ਕੋਈ ਨਹੀਂ ਆਉਂਦਾ ਇੱਥੇ।
ਅੱਛਾ, ਤੇ ਬਿਲਡਰ ਕੀ ਇੱਥੇ ਬਣਾਉਣ ਦੀ ਉਹਦੀ ਮਤਲਬ ਕੋਈ ਆਪਣੀ ਕੋਈ ਬਿਲਡਿੰਗ ਬੁਲਡਿੰਗ ਮਾਰਕੀਟ ਦੀ ਬਣਾਉਣ ਵਾਸਤੇ ਉਹਨੇ ਲਈ ਹੈ।
ਮਾਰਕੀਟ ਬਣਾਉਣ ਦੀ। ਜਗ੍ਹਾ ਮਹਿੰਗੀ ਹੈ ਇਹਦੇ ਕਰਕੇ।
ਤੇ ਸੰਗਤ ਜੀ, ਆਹ ਪਰਚਾ ਵੀ ਤੁਹਾਨੂੰ ਇੱਕ ਦਿਖਾਇਆ ਫੋਟੋ ਅਸੀਂ ਉਹਦੀ, ਤੇ ਉਹਦੇ ਵਿੱਚ ਵੀ ਲਿਖਿਆ ਨਾਨਕ ਪੰਥੀ ਟਰਸਟ। ਇਹ ਟਰਸਟ ਕਿਹਨਾਂ ਨੇ ਬਣਾਇਆ ਸੀਗਾ ਜੀ ਫਿਰ?
ਇਹ ਟਰਸਟ ਨਾਨਕਪੰਥੀ ਟਰਸਟ, ਬਾਬਾ ਸ੍ਰੀ ਚੰਦ ਜੀ ਦੀ ਫੋਟੋ ਲੱਗੀ ਹੋਈ ਅੰਦਰ।
ਅੱਛਾ, ਪੁਰਾਣਾ ਹੀ ਚੱਲਦਾ ਆ ਰਿਹਾ।
ਪੁਰਾਣਾ ਹੀ ਚੱਲਦਾ ਆ ਰਿਹਾ, ਬਾਬਾ ਸ੍ਰੀ ਚੰਦ ਜੀ ਦੀ ਫੋਟੋ ਵੀ।
ਤੇ ਜੇ ਹੁਣ ਆਪਾਂ ਇਹਦੀ ਰਜਿਸਟਰੀ ਕਢਵਾਉਂਦੇ ਹਾਂ ਆਪਾਂ, ਫੇਰ?
ਤਾਂ ਪਤਾ ਲੱਗੂ ਆਪਾਂ ਨੂੰ ਬਾਬੇ ਨਾਨਕ ਦੇ ਨਾਂ ਤੇ ਹੈਗਾ ਕਿਵੇਂ ਆ। ਅਸੀਂ ਇਹਦੇ ਕੋਲ ਵੀ ਗਏ ਸੀ, ਨਵਾਬਾ ਜੀ ਨੇ ਜਗ੍ਹਾ ਦਾਨ ਕੀਤੀ ਸੀ। ਨਵਾਬ ਕਹਿੰਦਾ ਜੇ ਤੁਸੀਂ ਕੱਢਣੀ ਆ ਤਾਂ ਨੌਸਾਰੀ ਜਾ ਕੇ ਆਪ ਜਗ੍ਹਾ ਕੱਢੋ ਤੇ ਉੱਥੋਂ ਤੁਹਾਨੂੰ ਪਤਾ ਲੱਗ ਜੂਗਾ ਕਿਹਦੇ ਨਾਂ ਤੇ ਆ।
ਠੀਕ ਹੈ। ਚਲੋ ਸੰਗਤ ਜੀ, ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ, ਕਿਉਂਕਿ ਜਿਵੇਂ ਕਿ ਆਪ ਜੀ ਨੂੰ ਦੱਸਿਆ ਵੀ ਪਤਾ ਹੀ ਹੈ ਤੁਹਾਨੂੰ ਇਤਿਹਾਸ, ਚਾਰ ਉਦਾਸੀਆਂ ਗੁਰੂ ਸਾਹਿਬ ਨੇ ਕੀਤੀਆਂ ਨੇ, ਆਲ ਵਰਲਡ ਦੇ ਵਿੱਚ ਗੁਰੂ ਸਾਹਿਬ ਗਏ ਨੇ। ਤੇ ਗੁਜਰਾਤ ਦੇ ਸੂਰਤ ਸ਼ਹਿਰ ਦੇ ਅਸੀਂ ਇਸ ਇਲਾਕੇ ਦੇ ਵਿੱਚ ਖੜੇ ਆ ਇਸ ਸਮੇਂ, ਤੇ ਤੁਸੀਂ ਦੇਖ ਰਹੇ ਹੋ ਜਗ੍ਹਾ ਕਿਵੇਂ ਵੀਰਾਨ ਹੋਈ ਪਈ ਹੈ। ਤੇ ਇੱਥੇ ਇੱਕ ਖੂਹ ਵੀ ਸੀਗਾ ਪੁਰਾਤਨ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਜਿਹੜਾ ਕਿ ਹੁਣ ਬੰਦ ਕਰ ਦਿੱਤਾ ਗਿਆ। ਆਓ ਭਾਈ ਸਾਹਿਬ। ਤੇ ਜਿੱਥੇ ਕਿ ਪੁਰਾਤਨ ਖੂਹ ਸੀਗਾ, ਇਸ ਥਾਂ ਦੇ ਉੱਤੇ ਉਹ ਖੂਹ ਸੀਗਾ ਜੀ, ਜਿਹੜਾ ਕਿ ਹੁਣ ਬੰਦ ਕਰ ਦਿੱਤਾ ਗਿਆ। ਤੇ ਜੇਕਰ ਇਹ ਜਗ੍ਹਾ ਆਪਣੀਆਂ ਸਿੱਖ ਸੰਗਤਾਂ ਨੂੰ ਮਿਲਦੀ ਹੈ ਤਾਂ ਇੱਥੇ ਗੁਰੂ ਘਰ ਬਣ ਸਕਦਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ। ਗੁਰੂ ਨਾਨਕ ਵਾੜੀ ਗੁਰਦੁਆਰਾ ਸਾਹਿਬ ਬਣਾਇਆ ਤਾਂ ਹੈ ਸੰਗਤ ਨੇ ਇੱਥੇ, ਪਰ ਉਹ ਅਲੱਗ ਜਗ੍ਹਾ ਤੇ ਬਣਾ ਲਿਆ। ਮੇਨ ਜਿਹੜਾ ਸਥਾਨ ਗੁਰੂ ਨਾਨਕ ਸਾਹਿਬ ਜੀ ਦਾ, ਉਹ ਇਹ ਬੋਲਦਾ ਜੀ ਕਾਗਜ਼ਾਂ ਦੇ ਵਿੱਚ ਵੀ। ਤੇ ਜਲਦੀ ਹੀ ਇਹਨਾਂ ਸਿੰਘਾਂ ਵੱਲੋਂ ਇੱਥੋਂ ਦੀ ਰਜਿਸਟਰੀ ਕਢਵਾ ਕੇ ਤੇ ਉਹ ਪੂਰਾ ਜਿਹੜਾ ਉਸ ਦੀ ਖੋਜ ਕੀਤੀ ਜਾ ਰਹੀ ਹੈ। ਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਦੇਖੋ ਗੁਰੂ ਨਾਨਕ ਸਾਹਿਬ ਨੇ ਕਿੱਥੇ ਕਿੱਥੇ ਆ ਕੇ ਸਿੱਖੀ ਦਾ ਬੀਜ ਬੋਇਆ ਤੇ ਉਸੇ ਦਾ ਹੀ ਸਦਕਾ ਅੱਜ ਦੁਨੀਆ ਦੇ ਕੋਨੇ-ਕੋਨੇ ਤੇ ਸਿੱਖ ਵਸਦੇ ਨੇ। ਆਪ ਜੀ ਕੁਝ ਕਹਿਣਾ ਚਾਹੋਗੇ ਜੀ ਇਹਦੇ ਬਾਰੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦਾ, ਸਾਧ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਇਕੱਠੇ ਹੋਈਏ ਤੇ ਆਪਣੇ ਬਾਬੇ ਨਾਨਕ ਦੀ ਜੋ ਜਗ੍ਹਾ ਹੈ, ਆਪਾਂ ਤੇ ਗੁਰਦੁਆਰਾ ਸੋਹਣਾ ਸਵਾਰੀਏ ਤੇ ਰਲ ਮਿਲ ਕੇ ਸੰਗਤਾਂ ਸਾਡਾ ਸਹਿਯੋਗ ਦੇਣ। ਭਾਈ ਬਲਕਾਰ ਸਿੰਘ ਜੀ, ਭਾਈ ਬਲਜਿੰਦਰ ਸਿੰਘ ਜੀ, ਹੋਰ ਵੀ ਬਹੁਤ ਸੱਜਣ ਮਿੱਤਰ ਨੇ ਨਾਲ। ਜਿੰਨੀ ਛੇਤੀ ਹੋ ਸਕੇ ਅਸੀਂ ਇਹ ਚੀਜ਼ ਦਾ ਉਪਰਾਲਾ ਕਰਾਂਗੇ। ਸੂਰਤ ਦੀਆਂ ਸਿੱਖ ਸੰਗਤਾਂ, ਗੁਜਰਾਤ 'ਚ ਜਿੰਨੀਆਂ ਵੀ ਸਿੱਖ ਸੰਗਤਾਂ ਰਹਿੰਦੀਆਂ ਨੇ, ਉਹ ਸਾਡਾ ਸਹਿਯੋਗ ਦੇ ਤੇ ਅਸੀਂ ਆਪਣੇ ਬਾਬੇ ਨਾਨਕ ਦੀ ਜਗ੍ਹਾ ਤੇ ਸੋਹਣਾ ਜਿਹਾ ਗੁਰਦੁਆਰਾ ਸਵਾਰ ਸਕੀਏ। ਇਹੀ ਬੇਨਤੀਆਂ ਕਰਦਾ ਮੈਂ ਤੁਹਾਡੇ ਤੋਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਦੇ ਇਸ ਮੋਰਚੇ ਨੂੰ ਫਤਿਹ ਬਖਸ਼ਿਸ਼ ਕਰਨ, ਕਿਉਂਕਿ ਜ਼ਰੂਰੀ ਹੈ ਜਿਹੜੀਆਂ ਜਿਹੜੀਆਂ ਥਾਵਾਂ ਗੁਰੂ ਸਾਹਿਬ ਜਿੱਥੇ ਵੀ ਗਏ ਨੇ ਤੇ ਉਹ ਆਪਣੇ ਸੇਵਾ ਸੰਭਾਲ ਹੋਣੀ ਚਾਹੀਦੀ ਹੈ। ਹਾਂਜੀ।
ਨਹੀਂ, ਇਹਦਾ ਉਹਨਾਂ ਨੇ ਇਹ ਪੱਟਿਆ ਸੀ ਬਜਰੰਗ ਬਲੀ ਦਾ, ਉਹ ਦਿੱਤਾ ਉਹਨਾਂ ਨੇ ਉੱਪਰ। ਇਹ ਪੱਟਿਆ ਨਹੀਂ ਗਿਆ ਸੀ।
ਅੱਛਾ।
ਉਹਨਾਂ ਨੇ ਕਹਿੰਦੇ ਕੋਈ ਸਾਈਡ।
ਆਹ ਛੋਟਾ ਜਿਹਾ ਜਿਹੜਾ ਪੱਥਰ ਹੈ।
ਹਾਂ।
ਅੱਛਾ, ਆਹ ਪੱਥਰ, ਇਹ ਵੀ ਪੱਥਰ ਤੁਸੀਂ ਦੇਖ ਰਹੇ ਹੋ ਸੰਗਤ ਜੀ, ਕਹਿੰਦੇ ਨੇ ਵੀ ਇਹ ਪੁਰਾਤਨ ਪੱਥਰ ਹੈ। ਇਹ ਬੜਾ ਜ਼ੋਰ ਲਾਇਆ ਕਹਿੰਦੇ ਪੱਟਣ ਦਾ, ਇਹ ਵੀ ਪੱਟਿਆ ਨਹੀਂ ਗਿਆ। ਇਹ
ਸੱਚੀ ਗੱਲ।
ਕੁਦਰਤ ਨੇ ਜੀ, ਕੁਦਰਤ ਦੇ ਰੰਗ ਨੇ। ਇਹ ਮੱਠਾਂ ਕਿਹਦੀਆਂ ਬਣੀਆਂ ਹੋਈਆਂ ਨੇ ਭਾਈ ਸਾਹਿਬ, ਦਿਖਾਇਓ।
ਸੇਵਾ ਕਰਦੇ ਸੀ ਉਹਨਾਂ ਦੀ।
ਜਿਹੜੇ ਪੁਰਾਣੇ ਮਹੰਤ ਬੈਠੇ ਆਏ ਨਾ ਗਾਂਹ ਦੀ ਗਾਂਹ।
ਅੱਛਾ, ਉਹਨਾਂ ਦੀਆਂ ਮੱਠ।
ਗੱਦੀ ਦਿੰਦੇ ਰਹੇ, ਗਾਂਹ ਦੀ ਗਾਂਹ ਚੱਲਦੀ ਆਈ। ਹੁਣ 550 ਸਾਲ ਹੋ ਗਿਆ ਕਮ ਸੇ ਕਮ ਬਾਬੇ ਨੂੰ ਆਏ ਨੂੰ ਇੱਥੇ।
ਹਾਂਜੀ।
ਆਪਣੇ ਸਿੱਖ ਤੇ ਬਾਬਾ ਜੀ ਕਿਹੜੇ ਸੰਨ ਚ ਆਏ ਸੀ? ਜਦੋਂ ਬਿਦਰ ਦੀ ਇਹਨਾਂ ਯਾਤਰਾ ਕੀਤੀ ਬਾਬਾ ਜੀ ਨੇ, ਹਾਂਜੀ। ਵਾਪਸ ਆਉਂਦੇ ਸਮੇਂ ਸੂਰਤ ਸ਼ਹਿਰ 'ਚ ਵੀ ਰੁਕੇ ਸੀ। ਫਿਰ ਉੱਥੋਂ ਅਗਲਾ ਪੜਾਅ ਸੀ ਬੜੂਚ, ਬੜੂਚ ਤੋਂ ਪਾਰ ਫਿਰ ਬੜੌਦਾ, ਬੜੌਦੇ ਤੋਂ ਅੱਗੇ ਅਹਿਮਦਾਬਾਦ, ਚੱਲਦੇ ਚੱਲਦੇ ਬਾਬਾ ਜੀ ਇਸੇ ਰਸਤੇ ਪੰਜਾਬ ਵਾਪਸ ਗਏ ਸੀ। ਤੇ ਜਿਹੜੇ ਮਹੰਤ ਸੀ, ਮਹੰਤਾਂ ਨੇ ਬਸ ਦੇਖਭਾਲ ਇਹਦੇ ਕਰਦੇ ਸੀ ਤੇ ਮਹੰਤਾਂ ਦੀਆਂ ਬਣੀਆਂ ਹੋਈਆਂ ਨੇ ਜਗ੍ਹਾ। ਤੇ ਅੱਜ ਵੀ ਜਿਹੜੀ ਜਗ੍ਹਾ ਹੈ ਬਾਬੇ ਨਾਨਕ ਦੇ ਨਾਂ ਤੇ ਵੱਜਦੀ ਏ। ਅਸੀਂ ਨਕਸ਼ਾ ਕਢਾ ਕੇ ਵੇਖਿਆ, ਨਾਨਕ ਪੰਥੀ ਟਰਸਟ ਕਰਕੇ ਇਹਦੇ ਨਾਂ ਤੇ ਜਗ੍ਹਾ ਏ। ਸਾਡੀ ਕੋਸ਼ਿਸ਼ ਹੋਊਗੀ, ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਅਸੀਂ ਜੋ ਜਲਦੀ ਤੋਂ ਜਲਦੀ ਇਹਦੀ ਨੁਸਾਰੀ ਆਂਹਦੇ ਰਜਿਸਟਰੀ ਉੱਥੋਂ ਪਤਾ ਲੱਗ ਸਕਦਾ ਹੈ, ਪੁਰਾਣੇ ਕਾਗਜ਼। ਤੇ ਚਲੋ ਅੱਗੇ ਪ੍ਰਮਾਤਮਾ ਜੋ ਸਾਨੂੰ ਸੇਵਾ ਬਖਸ਼ੇ, ਅਸੀਂ ਜ਼ਰੂਰ ਕਰਾਂਗੇ।
ਸੋ ਸਾਰੀਆਂ ਸਿੱਖ ਸੰਗਤਾਂ ਨੂੰ, ਖਾਸ ਕਰਕੇ ਗੁਜਰਾਤ ਦੀਆਂ ਸਿੱਖ ਸੰਗਤਾਂ ਨੂੰ ਅਸੀਂ ਆਪਣੇ ਵੱਲੋਂ ਵੀ ਬੇਨਤੀ ਕਰਦੇ ਹਾਂ Khalsa Prachar Mission ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਜਰੂਰ ਆਪ ਜੀ ਇਹਨਾਂ ਸਿੰਘਾਂ ਦਾ ਸਾਥ ਦਿਓ ਤੇ ਇਸ ਕਾਰਜ ਨੂੰ ਜਲਦੀ ਤੋਂ ਜਲਦੀ ਫਤਿਹ ਕੀਤਾ ਜਾ ਸਕੇ। ਠੀਕ ਹੈ ਸੰਗਤ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਜਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਰਾਏ ਨੇ ਜਿਹੜੀ ਕਮੈਂਟਸ ਦੇ ਵਿੱਚ ਸਾਡੇ ਨਾਲ ਜਰੂਰ ਸਾਂਝੀ ਕਰਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।